ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਹਾਏ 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 ਹਾਏ, ਰੱਜ ਕੇ ਪਿੱਟੋ ਹਾਏ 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 ਹਾਏ, ਰੁਜ਼ਗਾਰ ਨਹੀਂ ਦਿੰਦੇ ਹਾਏ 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 ਹਾਏ। ਲੜਦੇ ਲੋਕ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਿੱਖਿਆ ਮੰਤਰੀ ਹਾਏ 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 ਹਾਏ। ਸਿੱਖਿਆ ਮੰਤਰੀ ਹਾਏ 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 ਹਾਏ। ਸਿੱਖਿਆ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੁੱਖ ਮੰਤਰੀ ਹਾਏ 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 ਹਾਏ। ਰੁਜ਼ਗਾਰ ਨਹੀਂ ਦਿੰਦੇ ਹਾਏ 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 ਹਾਏ। ਲੜਦੇ ਲੋਕ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਲੜਦੇ ਲੋਕ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ। ਇਨਕਲਾਬ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਹਾਏ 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 ਹਾਏ। ਲਾਰੇ ਲਾਉਣ ਵਾਲੀ ਸਰਕਾਰ ਹਾਏ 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 ਹਾਏ। ਮੁੱਖ ਮੰਤਰੀ ਹੈ।
ਲੈ ਕੁੜੀਆਂ ਸਾਹਿਬ।
ਨੇੜੇ ਨੇੜੇ ਤੂੰ ਖਣੀ ਪਰਾਂ ਜਾਊਗਾ ਪੇਜ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲਾਰੇ ਲਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਝੂਠੀ ਕੈਬਨਿਟ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲਾਰੇ ਲਾਉਣ ਵਾਲੀ ਕੈਬਨਿਟ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਜੋ ਕਾਲ ਦਿੱਤੀ ਗਈ ਸੀ ਵੱਖ-ਵੱਖ ਮੰਤਰੀਆਂ ਦੇ ਘਰਾਂ ਦੇ ਅੱਗੇ ਲੋਹੜੀ ਬਾਲਣ ਦੇ ਲਈ, ਉਸੇ ਤਹਿਤ ਅੱਜ ਪਿੰਡ ਖੁੱਡੀਆਂ ਵਿਖੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਮੂਹਰੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਆ ਕੇ ਸੰਘਰਸ਼ੀ ਲੋਹੜੀ ਬਾਲੀ ਗਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤਿੰਨ ਸਾਲਾਂ ਵਿੱਚ ਲਾਏ ਗਏ ਲਾਰਿਆਂ ਨੂੰ ਫੂਕਿਆ ਜਾ ਰਿਹਾ ਬੇਰੁਜ਼ਗਾਰਾਂ ਵੱਲੋਂ, ਕਿਉਂਕਿ ਇਹ ਸਰਕਾਰ ਜਿਹੜੀ ਲਾਰੇ ਲਾ ਕੇ ਸੱਤਾ ਦੇ ਵਿੱਚ ਆਈ ਸੀ, ਤਿੰਨ ਸਾਲਾਂ ਦੇ ਵਿੱਚ ਇਹਨਾਂ ਵੱਲੋਂ ਲਾਏ ਗਏ ਕਿਸੇ ਵੀ ਲਾਰੇ ਤੇ ਹਜੇ ਤੱਕ ਬੂਰ ਨਹੀਂ ਪਿਆ।
ਸਭ ਤੋਂ ਵੱਡਾ ਇਹਨਾਂ ਵੱਲੋਂ ਲਾਰਾ ਦਿੱਤਾ ਗਿਆ ਸੀ ਬੇਰੁਜ਼ਗਾਰਾਂ ਨੂੰ ਕਿ ਰੁਜ਼ਗਾਰ ਦਿੱਤਾ ਜਾਊਗਾ। ਸਾਡਾ ਹਰਾ ਪੈਨ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਸਭ ਤੋਂ ਪਹਿਲਾਂ ਰੁਜ਼ਗਾਰ ਦੇ ਲਈ ਚੱਲੂਗਾ ਬੇਰੁਜ਼ਗਾਰਾਂ ਲਈ, ਲੇਕਿਨ ਹਜੇ ਤੱਕ ਉਹ ਹਰਾ ਪੈਨ ਪਤਾ ਨਹੀਂ ਕਿੱਥੇ ਗਿਆ ਜਾਂ ਉਸ ਦੀ ਛਾਈ ਪਵਾਈ ਨਹੀਂ ਇਹਨਾਂ ਨੇ। ਕਿਸੇ ਵੀ ਬੇਰੁਜ਼ਗਾਰ ਨੂੰ ਪੰਜਾਬ ਸਰਕਾਰ ਨੇ ਹਜੇ ਤੱਕ ਕੋਈ ਵੀ ਨੌਕਰੀ ਨਹੀਂ ਦਿੱਤੀ। ਤਿੰਨ ਸਾਲ ਬੀਤਣ ਦੇ ਬਾਵਜੂਦ ਨਾ ਸਿੱਖਿਆ ਮਹਿਕਮੇ 'ਚ ਤੇ ਨਾ ਸਿਹਤ ਮਹਿਕਮੇ ਵਿੱਚ ਇੱਕ ਵੀ ਭਰਤੀ ਦਾ ਇਸ਼ਤਿਹਾਰ ਸਰਕਾਰ ਵੱਲੋਂ ਜਾਰੀ ਨਹੀਂ ਕੀਤਾ ਗਿਆ। ਬੇਰੁਜ਼ਗਾਰ ਸਾਂਝਾ ਮੋਰਚਾ ਲਗਾਤਾਰ ਸੰਘਰਸ਼ ਕਰਦਾ ਆ ਰਿਹਾ ਹੈ ਔਰ ਉਸ ਨੂੰ ਲਗਾਤਾਰ ਸਰਕਾਰ ਵੱਲੋਂ ਲਾਰੇ ਹੀ ਮਿਲਦੇ ਆ ਰਹੇ ਹਨ। ਨਾ ਤਾਂ ਕਿਸੇ ਹਜੇ ਤੱਕ ਮੰਗ ਤੇ ਬੇਰੁਜ਼ਗਾਰ ਸਾਂਝੇ ਮੋਰਚੇ ਤੇ ਬੂਰ ਪਿਆ। ਅੱਕੇ ਹੋਏ ਬੇਰੁਜ਼ਗਾਰ ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਤੇ ਕੈਬਨਿਟ ਮੰਤਰੀਆਂ ਦੇ ਘਰਾਂ ਅੱਗੇ ਜਿਹੜੀ ਸੰਘਰਸ਼ੀ ਲੋਹੜੀ ਬਾਲ ਕੇ ਇਹਨਾਂ ਵੱਲੋਂ ਲਾਏ ਗਏ ਲਾਰਿਆਂ ਦੀ ਪੰਡ ਜਿਹੜੀ ਇਸ ਲੋਹੜੀ ਦੇ ਵਿੱਚ ਫੂਕਣ ਦੇ ਲਈ ਪਹੁੰਚੇ ਹੋਏ ਆ। ਅਸੀਂ ਖੁੱਡੀਆਂ ਵਿਖੇ ਇੱਥੇ ਪਹੁੰਚੇ ਹੋਏ ਆ। ਇੱਥੋਂ ਦੇ ਜਿਹੜਾ ਮੰਤਰੀ ਹੈ ਉਸ ਦੇ ਘਰ ਦੇ ਮੂਹਰੇ ਲੋਹੜੀ ਬਾਲ ਕੇ ਅਸੀਂ ਆਪਦੇ ਲਾਰਿਆਂ ਦੀ ਪੰਡ ਫੂਕਣ ਆਏ ਆ ਔਰ ਇਹਨਾਂ ਤੋਂ ਅਸੀਂ ਰੁਜ਼ਗਾਰ ਦੀ ਲੋਹੜੀ ਮੰਗਣ ਆਏ ਕਿ ਰੁਜ਼ਗਾਰ ਦੀ ਲੋਹੜੀ ਦੀ ਖੈਰ ਸਾਨੂੰ ਪਾਈ ਜਾਵੇ, ਕਿਉਂਕਿ ਲੋਹੜੀ ਜਿਹੜੀ ਹੈਗੀ ਹੈ ਉਸ ਤਿਉਹਾਰ ਤੇ ਸਾਰੇ ਲੋਕ ਜਿਹੜੇ ਹੁੰਦੇ ਜਿਨ੍ਹਾਂ ਤੋਂ ਆਸ ਹੁੰਦੀ ਉਹਨਾਂ ਘਰਾਂ ਦੇ ਵਿੱਚ ਜਾ ਕੇ ਲੋਹੜੀ ਮੰਗਦੇ ਆ। ਅਸੀਂ ਵੀ ਉਸੇ ਆਸ ਦੇ ਤਹਿਤ ਬੇਰੁਜ਼ਗਾਰ ਪੂਰੇ ਪੰਜਾਬ ਦੇ ਜਿਹੜੇ ਮੰਤਰੀਆਂ ਦੇ ਘਰਾਂ ਮੂਹਰੇ, ਮੁੱਖ ਮੰਤਰੀ ਦੇ ਘਰ ਦੇ ਮੂਹਰੇ ਰੁਜ਼ਗਾਰ ਦੀ ਲੋਹੜੀ ਮੰਗਣ ਦੇ ਲਈ ਆਏ ਆ ਕਿ ਸਾਡੀ ਵੀ ਝੋਲੀ ਦੇ ਵਿੱਚ ਖੈਰ ਪਾਈ ਜਾਵੇ, ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਜਿਹੜਾ ਕਿ ਤਿੰਨ ਸਾਲਾਂ ਦਾ ਇਹਨਾਂ ਵੱਲੋਂ ਲਾਰਾ ਲਾਇਆ ਜਾ ਰਿਹਾ। ਸਾਡੀਆਂ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ, ਚਾਹੇ ਉਹ ਮਾਸਟਰ ਕੇਡਰ ਦੇ ਵਿੱਚ ਭਰਤੀ ਦੀ ਮੰਗ ਹੋਵੇ, ਚਾਹੇ ਇਹਨਾਂ ਵਿੱਚ ਪਚਵੰਜਾ ਪਰਸੈਂਟ ਦੀ ਰੱਦ ਕਰਾਉਣੀ ਹੋਵੇ ਸ਼ਰਤ, ਜਾਂ ਸਿਹਤ ਤੇ ਸਿੱਖਿਆ ਮਹਿਕਮੇ ਵਿੱਚ ਉਮਰ ਹੱਦ ਜਿਹੜੀ ਹੈਗੀ ਉਹਨੂੰ ਛੋਟ ਦੇ ਕੇ ਜਿਹੜੇ ਉਮਰ ਹੱਦ ਜਿਹੜੇ ਓਵਰੇਜ ਹੋ ਚੁੱਕੇ ਉਹਨਾਂ ਨੂੰ ਇੱਕ ਮੌਕਾ ਦੇਣਾ ਹੋਵੇ, ਆਰਟ ਐਂਡ ਕਰਾਫਟ ਦੀ ਭਰਤੀ ਦਾ ਇਸ਼ਤਿਹਾਰ ਜਿਹੜਾ ਜਾਰੀ ਹੋਇਆ ਸੀ ਉਹਦਾ ਟੈਸਟ ਲੈਣਾ ਹੋਵੇ, ਮਲਟੀਪਰਪਜ਼ ਜਿਹੜੀ ਹੈਲਥ ਵਰਕਰ ਮੇਲ ਦੀ ਜਿਹੜੀ ਭਰਤੀ ਹੈ ਉਹ ਜਿਹੜੀ ਮਨਜ਼ੂਰ ਹੋਈ ਵੀ ਉਹਦਾ ਇਸ਼ਤਿਹਾਰ ਜਾਰੀ ਕਰਾਉਣਾ ਹੋਵੇ, ਜਿਹੜੀ ਇੱਕ ਲੈਕਚਰਰ ਦੀ ਭਰਤੀ ਦਾ ਜਿਹੜਾ ਇਸ਼ਤਿਹਾਰ ਇਹਨਾਂ ਨੇ ਰੱਦ ਕੀਤਾ ਸੀ ਉਸ ਨੂੰ ਇਹ ਕਹਿ ਕੇ ਰੱਦ ਕੀਤਾ ਸੀ ਕਿ ਦੁਬਾਰਾ ਜਲਦੀ ਜਾਰੀ ਕਰ ਦਿੱਤਾ ਜਾਊਗਾ, ਉਸ ਨੂੰ ਵੀ ਹਜੇ ਤੱਕ ਇਹਨਾਂ ਨੇ ਜਾਰੀ ਨਹੀਂ ਕੀਤਾ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਅੱਜ ਵੀ ਜਿਹੜੀ ਲੋਹੜੀ ਇਸੇ ਕਰਕੇ ਬਾਲੀ ਜਾ ਰਹੀ ਹੈ ਕਿ ਸਾਰੇ ਲਾਰੇ ਆ, ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ ਲਾਰਿਆਂ ਦੀ ਪੰਡ ਫੂਕਾਂਗੇ ਤੇ ਰੁਜ਼ਗਾਰ ਦੀ ਖੈਰ ਜਿਹੜੀ ਇਹਨਾਂ ਤੋਂ ਮੰਗਣ ਆਏ ਆ। ਮੈਂ ਰਮਨ ਕੁਮਾਰ ਮਲੋਟ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ, ਜਿੱਤ ਲੜਦੇ ਲੋਕਾਂ ਦੀ, ਜੈ ਜਨਤਾ ਜੈ ਸੰਘਰਸ਼।
ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਮੰਤਰੀਆਂ ਦੇ ਅੱਗੇ ਪਹੁੰਚੇ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਵੱਲੋਂ ਲਗਾਤਾਰ ਆਪਣਾ ਪ੍ਰੋਟੈਸਟ, ਲਗਾਤਾਰ ਧਰਨਿਆਂ ਦੇ ਮੁਜ਼ਾਹਰੇ ਕੀਤੇ ਜਾ ਰਹੇ ਹੈ। ਤੁਹਾਨੂੰ ਵੀ ਪਤਾ ਹੈ ਵੀ ਸਰਕਾਰ ਆਪਾਂ ਨੂੰ ਲਗਾਤਾਰ ਲਾਰਿਆਂ ਦੇ ਵਿੱਚ ਰੱਖਿਆ ਤਿੰਨ ਸਾਲਾਂ ਤੋਂ। ਸਰਕਾਰ ਲਗਾਤਾਰ ਆਪਣੇ ਤੋਂ ਟਾਲਾ ਵੱਟਿਆ। ਉਹਦੇ ਚੱਲਦੇ ਬੇਰੁਜ਼ਗਾਰ ਸਾਂਝੇ ਮੋਰਚੇ ਨੇ ਇੱਕ ਕਾਲ ਦਿੱਤੀ ਸੀ ਵੀ ਮੰਤਰੀਆਂ ਦੇ ਵਿੱਚ ਘਰਾਂ ਦੇ ਮੂਹਰੇ ਜਾ ਕੇ ਆਪਾਂ ਇਹਨਾਂ ਦੇ ਲਾਰੇ ਫੂਕਣੇ ਆ ਜਿਹੜੇ ਲਗਾਤਾਰ ਤਿੰਨ ਸਾਲਾਂ ਤੋਂ ਆਪਾਂ ਨੂੰ ਲਗਾ ਰਿਹਾ ਹੈ। ਤਾਂ ਬਹੁਤ ਦੁੱਖ ਦੀ ਗੱਲ ਹੈ ਵੀ ਪਿੱਛੇ ਗੁਰਮੀਤ ਸਿੰਘ ਖੁੱਡੀਆਂ ਦਾ ਘਰ ਹੈ, ਪਰ ਹਾਲੇ ਤੱਕ ਕੋਈ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਇਹਨਾਂ ਦੇ ਪਰਿਵਾਰਕ ਮੈਂਬਰ ਦਾ ਕੋਈ ਜੀ ਬਾਹਰ ਨਹੀਂ ਨਿਕਲ ਕੇ ਆਇਆ। ਤਾਂ ਵੇਖੋ, ਇਹ ਸਰਕਾਰ ਲਗਾਤਾਰ ਆਪਾਂ ਨੂੰ ਟਾਲਿਆਂ 'ਚ ਰੱਖਿਆ ਹੈ। ਕੋਈ ਆਪਾਂ ਨੂੰ ਭਰਤੀ, ਉਮਰ ਹੱਦ ਪਚਵੰਜਾ ਪਰਸੈਂਟ, ਜਿਹੜੀਆਂ ਆਪਣੀਆਂ ਮਾਰੂ ਨੀਤੀਆਂ ਪਚਵੰਜਾ ਪਰਸੈਂਟ ਦੀ ਹੈ, ਸਾਰੇ ਕੇਡਰ ਦੀ ਮਾਰੂ ਨੀਤੀ ਹੈ, ਜਿਹੜੀ ਜੇ ਲੱਗ ਕੇ ਆ ਗਈ ਤਾਂ ਸਾਥੀਓ ਸਾਰਿਆਂ ਦਾ ਬਹੁਤ ਨੁਕਸਾਨ ਵੱਡਾ ਹੋਣਾ ਹੈ। ਤਾਂ ਇਹ ਸਰਕਾਰ ਜਾਣਬੁੱਝ ਕੇ ਆਪਾਂ ਨੂੰ ਤਿੰਨ ਸਾਲ ਲਟਕਾਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਇਹਨਾਂ ਦਾ ਲਗਾਤਾਰ ਜਲੂਸ ਕੱਢਾਂਗੇ। ਜੇਕਰ ਆਪਾਂ ਨੂੰ ਭਰਤੀ ਮਾਸਟਰ ਕੇਡਰ ਦੀ ਵਧੀਆ ਭਰਤੀ ਨਹੀਂ ਦਿੰਦੇ, ਪੰਜਾਬ ਪੱਧਰ ਤੇ ਵੱਡੇ ਪੱਧਰ ਤੇ ਸਿੱਖਿਆ ਵਿਭਾਗ ਵਿੱਚ ਅਸਾਮੀਆਂ ਖਾਲੀ ਨੇ, ਸਰਕਾਰ ਲਗਾਤਾਰ ਅਸਾਮੀਆਂ ਦੇਣ ਤੋਂ ਭੱਜੀ ਹੈ। ਜਦੋਂ ਮੀਟਿੰਗ ਕਰਕੇ ਆਉਣੇ ਆ, ਸਰਕਾਰ ਲਾਰਾ ਦੇ ਕੇ ਬਾਹਰ ਭੇਜ ਦਿੰਦੀ ਹੈ। ਤਾਂ ਤੁਸੀਂ ਸਾਰੇ ਸਾਥੀ ਧਿਆਨ ਰੱਖਿਓ, ਇਹ ਸਰਕਾਰ ਦਾ ਆਪਾਂ ਜਲਦ ਫਿਰ ਹੁਣ ਅਗਲੀ ਕਾਲ ਤੁਹਾਨੂੰ ਦਿੱਤੀ ਜਾਏਗੀ, ਤੁਸੀਂ ਤਿਆਰ ਰਹੋ। ਇਹ ਸਰਕਾਰ ਆਪਾਂ ਨੂੰ ਲਗਾਤਾਰ ਲਾਰਿਆਂ 'ਚ ਰੱਖਿਆ ਹੈ ਤੇ ਇਸੇ ਤਰ੍ਹਾਂ ਤੁਸੀਂ ਸਾਰੇ ਸੰਪਰਕ 'ਚ ਰਹੋ। ਤੇ ਅੱਜ ਖੁੱਡੀਆਂ ਵਿਖੇ ਪਹੁੰਚਿਆ, ਇੱਥੇ ਲੋਹੜੀ ਬਾਲੀ ਗਈ ਹੈ, ਇਹਨਾਂ ਦੇ ਲਾਰੇ ਫੂਕੇ ਗਏ। ਮੈਂ ਸਾਥੀਓ ਜਸਵੰਤ ਸਿੰਘ ਘੁਬਾਇਆ, ਸੂਬਾ ਆਗੂ ਬੀਏ ਟੈਟ ਪਾਸ, ਬੇਰੁਜ਼ਗਾਰ ਸੂਬਾ ਪ੍ਰਧਾਨ ਪੰਜਾਬ। ਧੰਨਵਾਦ ਸਾਥੀਓ।